ਜ਼ਿੰਦਗੀ ਸਾਨੂੰ ਬਹੁਤ ਕੁਝ ਸਿਖਾਉਂਦੀ ਹੈ, ਕਦੇ ਹਸਾਉਂਦੀ ਹੈ, ਕਦੇ ਰਵਾਉਂਦੀ ਹੈ। ਹਰ ਹਾਲ ਵਿੱਚ ਜੋ ਖੁਸ਼ ਰਹਿੰਦੇ ਹਨ, ਜ਼ਿੰਦਗੀ ਉਹਨਾਂ ਅੱਗੇ ਹੀ ਸਿਰ ਝੁਕਾਉਂਦੀ ਹੈ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ ਤੇ ਹਾਜ਼ਰ ਹਾਂ ਇੱਕ ਨਵੀਂ ਕਹਾਣੀ ਲੈ ਕੇ। ਇੱਕ ਵਾਰ ਦੀ ਗੱਲ ਹੈ, ਕਾਲਜ ਵਿੱਚ ਹਰਜੀਤ ਨਾਮ ਦਾ ਮੁੰਡਾ ਪੜ੍ਹਦਾ ਸੀ। ਉਹ ਇੰਨਾ ਖੁਸ਼ ਰਹਿੰਦਾ ਸੀ ਕਿ ਸਾਰੀ ਕਲਾਸ ਉਸ ਕਰਕੇ ਖੁਸ਼ ਰਹਿੰਦੀ ਸੀ। ਹਮੇਸ਼ਾ ਹਾਸਾ ਮਜ਼ਾਕ ਕਰਦਾ ਰਹਿੰਦਾ। ਪਰ ਪਤਾ ਨਹੀਂ ਕੀ ਹੋਇਆ ਕਿ ਪਿਛਲੇ 15-20 ਦਿਨਾਂ ਤੋਂ ਉਦਾਸ ਰਹਿਣ ਲੱਗਿਆ। ਨਾ ਉਹ ਕਿਸੇ ਨਾਲ ਗੱਲ ਕਰਦਾ। ਹੌਲੀ-ਹੌਲੀ ਉਸਦੇ ਦੋਸਤ ਘਟਣ ਲੱਗੇ। ਹਰਜੀਤ ਦੇ ਕਲਾਸ ਟੀਚਰ ਨੇ ਇਹ ਗੱਲ ਨੋਟਿਸ ਕੀਤੀ। ਉਹਨਾਂ ਨੇ ਹਰਜੀਤ ਨੂੰ ਬੁਲਾਇਆ ਤੇ ਪੁੱਛਿਆ ਕਿ ਕੀ ਹੋਇਆ, ਤੂੰ ਤਾਂ ਇੰਨਾ ਖੁਸ਼ ਰਹਿੰਦਾ ਸੀ, ਤੇਰੇ ਕਰਕੇ ਸਾਰੀ ਕਲਾਸ ਖੁਸ਼ ਰਹਿੰਦੀ ਸੀ, ਹੁਣ ਤੂੰ ਉਦਾਸ ਰਹਿੰਦਾ ਹੈ। ਹਰਜੀਤ ਨੇ ਪੁੱਛਣ ਤੇ ਦੱਸਿਆ ਕਿ ਉਸਨੂੰ ਇੱਕ ਕੁੜੀ ਪਸੰਦ ਸੀ, ਪਰ ਉਹ ਉਸਦਾ ਦਿਲ ਤੋੜ ਕੇ ਚਲੀ ਗਈ। ਹੁਣ ਮੈਨੂੰ ਲੱਗਦਾ ਹੈ ਕਿ ਜ਼ਿੰਦਗੀ ਵਿੱਚ ਹੋਰ ਕੁਝ ਚੰਗਾ ਹੈ ਹੀ ਨਹੀਂ, ਮੈਂ ਬਸ ਇਸੇ ਗੱਲ ਕਰਕੇ ਉਦਾਸ ਰਹਿੰਦਾ ਹਾਂ। ਤਾਂ ਟੀਚਰ ਨੂੰ ਲੱਗਿਆ ਕਿ ਹਰਜੀਤ ਨੂੰ ਇਹ ਗੱਲ ਸਮਝਾਉਣੀ ਪਵੇਗੀ ਕਿ ਖੁਸ਼ ਕਿਵੇਂ ਰਹਿਣਾ ਹੈ। ਉਹਨਾਂ ਨੇ ਹਰਜੀਤ ਨੂੰ ਆਪਣੇ ਘਰ ਬੁਲਾਇਆ। ਸ਼ਾਮ ਨੂੰ ਹਰਜੀਤ ਟੀਚਰ ਦੇ ਘਰ ਪਹੁੰਚਿਆ ਤਾਂ ਟੀਚਰ ਨੇ ਉਸ ਨੂੰ ਜੂਸ ਪੀਣ ਲਈ ਦਿੱਤਾ, ਜਿਸ ਵਿੱਚ ਉਹਨਾਂ ਨੇ ਜਾਣ ਬੁੱਝ ਕੇ ਨਮਕ ਵੱਧ ਪਾ ਦਿੱਤਾ ਸੀ ਤੇ ਮਿੱਠਾ ਘੱਟ ਸੀ। ਹਰਜੀਤ ਨੂੰ ਜੂਸ ਦਿੱਤਾ ਤਾਂ ਉਸਨੇ ਪੀਂਦੇ ਹੀ ਅਜੀਬ ਜਿਹਾ ਮੂੰਹ ਬਣਾਇਆ ਤੇ ਕਿਹਾ ਕਿ ਇਸ ਵਿੱਚ ਤਾਂ ਨਮਕ ਵੱਧ ਹੈ। ਟੀਚਰ ਨੇ ਕਿਹਾ, ਮੈਂ ਇਸ ਨੂੰ ਡੋਲ੍ਹ ਕੇ ਹੋਰ ਬਣਾ ਦਿੰਦਾ ਹਾਂ। ਹਰਜੀਤ ਨੇ ਕਿਹਾ, ਡੋਲ੍ਹਣ ਦੀ ਕੀ ਜ਼ਰੂਰਤ ਹੈ, ਇਸ ਵਿੱਚ ਨਮਕ ਜ਼ਿਆਦਾ ਹੈ ਤੇ ਇਸ ਵਿੱਚ ਮਿੱਠਾ ਹੋਰ ਪਾ ਸਕਦੇ ਹਾਂ, ਤਾਂ ਇਹ ਪੀਣ ਲਾਇਕ ਹੋ ਜਾਵੇਗਾ। ਟੀਚਰ ਨੇ ਕਿਹਾ ਕਿ ਇਹੀ ਤਾਂ ਮੈਂ ਤੈਨੂੰ ਸਮਝਾਉਣਾ ਚਾਹੁੰਦਾ ਹਾਂ ਕਿ ਤੇਰੀ ਜ਼ਿੰਦਗੀ ਵਿੱਚ ਨਮਕ ਜ਼ਿਆਦਾ ਹੋ ਗਿਆ ਹੈ, ਹੁਣ ਉਸ ਨੂੰ ਘੱਟ ਤਾਂ ਨਹੀਂ ਕਰ ਸਕਦੇ, ਪਰ ਮਿੱਠਾ ਹੋਰ ਪਾ ਸਕਦੇ ਹਾਂ। ਹਰ ਕਿਸੇ ਦੀ ਜ਼ਿੰਦਗੀ ਵਿੱਚ ਅਜਿਹੇ ਪਲ ਆ ਹੀ ਜਾਂਦੇ ਹਨ ਜੋ ਕਦੇ ਨਹੀਂ ਭੁੱਲੇ ਜਾ ਸਕਦੇ, ਜੋ ਚੰਗੇ ਹੁੰਦੇ ਹੀ ਨਹੀਂ, ਜੋ ਸਾਡੀਆਂ ਯਾਦਾਂ ਨੂੰ ਕੌੜਾ ਕਰ ਦਿੰਦੇ ਹਨ। ਪਰ ਅਸੀਂ ਚੰਗੇ ਪਲਾਂ ਦੇ ਆਉਣ ਨਾਲ ਉਹਨਾਂ ਕੌੜੇ ਪਲਾਂ ਨੂੰ ਭੁੱਲ ਸਕਦੇ ਹਾਂ। ਬੁਰੇ ਪਲਾਂ ਨੂੰ ਬਾਰ-ਬਾਰ ਯਾਦ ਕਰਨ ਨਾਲ ਕੋਈ ਫਾਇਦਾ ਨਹੀਂ ਹੋਣਾ, ਹਮੇਸ਼ਾ ਮੁਸਕਰਾਉਂਦੇ ਰਹੋ। ਤਾਂ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਵੇਗੀ। ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ।